ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ ਤਿੰਨ। ਅਸਲ ਵਿੱਚ ਸਿਮਰਨਜੀਤ ਦੇ ਦੋਸਤ ਵੀ ਸੱਚੇ ਸਨ। ਸਿਮਰਨਜੀਤ ਦਾ ਬਾਰ ਵਿੱਚ ਸਤਿਕਾਰ ਹੀ ਇੰਨਾ ਸੀ ਕਿ ਉਹ ਆਪ ਨਹੀਂ ਸੀ ਜਾਣਦਾ। ਉਹਦਾ ਤੁਰਨਾ ਫਿਰਨਾ, ਬਾਰ ਵਿੱਚ ਵਿਚਰਨਾ, ਸਭ ਦਾ ਸਤਿਕਾਰ ਕਰਨਾ, ਆਪਣੇ ਸਟੈਂਡ ਉੱਤੇ ਅੜਨਾ, ਜੱਜਾਂ ਅੱਗੇ ਸਾਫ਼ ਗੋਈ ਨਾਲ ਪੇਸ਼ ਆਉਣਾ, ਕਦੇ ਕੋਈ ਗਲਤ ਕੇਸ ਨਾ ਲੈ ਕੇ ਜਾਣਾ, ਕਦੇ-ਕਦੇ ਹੀ ਉਹਦਾ ਕੇਸ ਡਿਸਮਿਸ ਹੁੰਦਾ ਸੀ। ਨਹੀਂ, ਲਗਭਗ ਸਾਰਿਆਂ ਦੇ ਨੋਟਿਸ ਹੁੰਦੇ ਰਹਿੰਦੇ ਸਨ। ਕਈ ਵਾਰ ਤਾਂ ਮਹਿਕਮੇ ਨੂੰ ਹੁਕਮ ਕੀਤਾ ਜਾਂਦਾ ਸੀ ਕਿ ਇੰਨੇ ਸਮੇਂ ਵਿੱਚ ਲੀਗਲ ਨੋਟਿਸ ਦਾ ਫੈਸਲਾ ਕੀਤਾ ਜਾਵੇ, ਭਾਵ ਕੇਸ ਦਾ ਨਿਬੇੜਾ ਕਰ ਦਿੱਤਾ ਜਾਂਦਾ ਸੀ। ਕਈ ਵਾਰ ਜੇ ਕਿਸੇ ਜੱਜ ਦਾ ਰਵੱਈਆ ਕੁਰਖਤ ਅਤੇ ਬਦਤਮੀਜ਼ੀ ਵਾਲਾ ਹੁੰਦਾ ਤਾਂ ਉਹ ਇਸ ਰਵੱਈਏ ਦੀ ਡਟ ਕੇ ਨਿਖੇਧੀ ਕਰਦਾ। ਕਈ ਵਕੀਲਾਂ ਦੀ ਜੱਜ ਦੇ ਅਜਿਹੇ ਰਵੱਈਏ ਵਿਰੁੱਧ ਬੋਲਣ ਦੀ ਹਿੰਮਤ ਨਹੀਂ ਸੀ ਹੁੰਦੀ। ਕਈ ਵਾਰ ਬੜੇ ਸੀਨੀਅਰ ਅਤੇ ਪੁਰਾਣੇ ਵਕੀਲ ਜੱਜ ਮੂਹਰੇ ਬੋਲਣ ਦੀ ਹਿੰਮਤ ਨਹੀਂ ਸਨ ਕਰ ਸਕਦੇ। ਚੁੱਪ ਕਰਕੇ ਝਿੜਕਾਂ ਖਾਈ ਜਾਂਦੇ ਸਨ। ਝਿੜਕਾਂ ਵੀ ਜੱਜ ਬਿਨਾਂ ਕਿਸੇ ਕਾਰਨ ਦੇ ਮਾਰੀ ਜਾਂਦੇ ਸਨ। ਕਈ ਵਕੀਲਾਂ ਵਿੱਚੋਂ ਬਣੇ ਜੱਜ ਬਹੁਤੇ ਚਾਂਬਲ ਚਾਂਬਲ ਵਕੀਲਾਂ ਦੀ ਬੇਇੱਜ਼ਤੀ ਕਰਦੇ ਸਨ। ਬਾਰ ਵਿੱਚ ਟੀ ਗਰੁੱਪਾਂ ਵਿੱਚੋਂ ਬਣੇ ਜੱਜ ਸਾਹਮਣੇ ਖੜ੍ਹੇ ਵਕੀਲਾਂ ਨੂੰ ਜੱਜ ਬਣ ਬਣ ਦਿਖਾਉਂਦੇ ਸਨ। ਕਈ ਵਕੀਲਾਂ ਦੀ ਚੰਗੀ ਭਲੀ ਗੱਲ ਨੂੰ ਵੀ ਕੱਟਦੇ ਰਹਿੰਦੇ ਸਨ। ਇਹਨਾਂ ਗੱਲਾਂ ਕਰਕੇ ਬਹੁਤੇ ਵਕੀਲ ਸਿਮਰਨਜੀਤ ਦਾ ਹੌਸਲਾ ਤੇ ਦਲੇਰੀ ਦੇਖ ਉਹਨੂੰ ਸੈਕਟਰੀ ਬਣਾਉਣਾ ਚਾਹੁੰਦੇ ਸਨ। ਉਹ ਜਾਣਦੇ ਸਨ ਕਿ ਜੇ ਸਿਮਰਨਜੀਤ ਸੈਕਟਰੀ ਬਣ ਗਿਆ ਤਾਂ ਸੈਕਟਰੀ ਦੇ ਅਧਿਕਾਰਾਂ ਦੀ ਵਰਤੋਂ ਕਰਦਿਆਂ ਵਕੀਲਾਂ ਦੇ ਹੱਕ ਵਿੱਚ ਡਟ ਕੇ ਲੜ ਸਕੇਗਾ। ਵਕੀਲਾਂ ਤੋਂ ਬਿਨਾਂ ਬਾਰ ਦੇ ਕਰਮਚਾਰੀ, ਸੁਪਰੀਟੈਂਡੈਂਟ, ਕਲਰਕ ਅਤੇ ਪੀਅਨ ਆਦਿ ਸਾਰੇ ਸਿਮਰਨਜੀਤ ਦਾ ਸਤਿਕਾਰ ਕਰਦੇ ਸਨ। ਉਹ ਪ੍ਰਧਾਨ ਸਕੱਤਰ ਰਾਹੀਂ ਉਹਨਾਂ ਦੇ ਅਟਕੇ ਕੰਮ ਕਰਵਾ ਦਿੰਦਾ ਸੀ। ਕਈ ਜੇ ਬਿਮਾਰ ਠਮਾਰ ਵੀ ਹੋ ਜਾਂਦੇ ਜਾਂ ਕਿਸੇ ਨੂੰ ਬਲੱਡ ਦੀ ਲੋੜ ਪੈਂਦੀ ਤਾਂ ਪੀਜੀਆਈ ਤੋਂ ਉਹਨਾਂ ਦਾ ਇਲਾਜ ਕਰਵਾਉਣ ਵਿੱਚ ਮਦਦ ਕਰਵਾ ਦਿੰਦਾ ਸੀ। ਕਿਸੇ ਨੂੰ ਆਪਣੇ ਪੈਰੀਂ ਹੱਥ ਨਹੀਂ ਸੀ ਲਾਉਣ ਦਿੰਦਾ। ਉਹ ਸਭ ਨਾਲ ਹੱਥ ਮਿਲਾ ਕੇ ਮਿਲਦਾ ਸੀ। ਇਸਤਰੀ ਕਰਮਚਾਰੀ ਅਤੇ ਇਸਤਰੀ ਵਕੀਲਾਂ ਨੂੰ ਆਪ ਹੱਥ ਜੋੜ ਕੇ ਨਮਸਕਾਰ ਕਰਦਾ ਸੀ। ਇਸੇ ਲਈ ਅਜਿਹੇ ਸੰਦਰਭ ਵਿੱਚ ਉਹਦੇ ਸਾਥੀ ਵਕੀਲ ਜਗਦੀਪ, ਹਰਜੋਤ, ਦੀਪਿੰਦਰ ਸਾਰੇ ਉਹਨੂੰ ਚੋਣ ਲੜਾਉਣ ਲਈ ਉਹਦੇ ਖਹਿੜੇ ਪਏ ਹੋਏ ਸਨ। ਸਿਮਰਨਜੀਤ ਸਿੰਘ ਆਪਣੇ ਸਾਥੀਆਂ ਨਾਲ ਹੁਣ ਚੋਣਾਂ ਲਈ ਵਕੀਲਾਂ ਨੂੰ ਮਿਲਣ ਕਈਆਂ ਦੇ ਘਰ ਜਾ ਕੇ ਵੋਟਾਂ ਲਈ ਬੇਨਤੀ ਕਰਨ ਨਿਕਲਿਆ ਹੋਇਆ ਸੀ। ਉਹ ਅਤੇ ਸਾਥੀ ਸਾਰੇ ਬੜੇ ਚਾਈਂ ਚਾਈਂ ਚੋਣ ਦੀ ਕਨਵੈਂਸਿੰਗ ਕਰ ਰਹੇ ਸਨ। ਸੈਕਟਰੀ ਦੀ ਪੋਸਟ ਉੱਤੇ ਪਹਿਲਾਂ ਤਿੰਨ ਉਮੀਦਵਾਰ ਖੜ੍ਹੇ ਸਨ। ਸਿਮਰਨਜੀਤ ਦੇ ਚੋਣ ਲੜਨ ਦੇ ਐਲਾਨ ਮਗਰੋਂ ਹੁਣ ਚਾਰ ਉਮੀਦਵਾਰ ਹੋ ਗਏ ਸਨ। ਇਹਨਾਂ ਚਾਰਾਂ ਵਿੱਚ ਇੱਕ ਉਮੀਦਵਾਰ ਮਨਮੋਹਨ ਸਿੰਘ ਹਾਈ ਕੋਰਟ ਦੇ ਹੀ ਇੱਕ ਜੱਜ ਦਾ ਜਵਾਈ ਸੀ। ਜੱਜ ਦੀ ਭੈਣ ਵੀ ਉੱਥੇ ਹੀ ਜੱਜ ਸੀ। ਜੱਜ ਦਾ ਭਰਾ ਵੀ ਹਾਈ ਕੋਰਟ ਵਿੱਚ ਸੀਨੀਅਰ ਵਕੀਲ ਸੀ। ਸਾਰਾ ਟੱਬਰ ਹੀ ਸਮਝੋ ਹਾਈ ਕੋਰਟ ਵਿੱਚ ਛਾਇਆ ਹੋਇਆ ਸੀ। ਉਹਨਾਂ ਦੀ ਬਤੌਰ ਜੱਜ ਅਤੇ ਸੀਨੀਅਰ ਵਕੀਲ ਦੇ ਤੌਰ ਤੇ ਦਿੱਖ ਚੰਗੀ ਸੀ।
ਦੋਵੇਂ ਜੱਜਾਂ ਦਾ ਬਾਰ ਵਿੱਚ ਸਤਿਕਾਰ ਸੀ। ਉਹ ਵਕੀਲਾਂ ਨੂੰ ਆਦਰ ਨਾਲ ਪੇਸ਼ ਆਉਂਦੇ ਸਨ, ਰਿਲੀਫ ਵੀ ਦਿੰਦੇ ਰਹਿੰਦੇ ਸਨ, ਵਾਧੂ ਦੀਆਂ ਨਗੋਚਾਂ ਨਹੀਂ ਕੱਢਦੇ ਸਨ। ਇਸੇ ਕਰਕੇ ਮਨਮੋਹਨ ਸਿੰਘ ਸੈਕਟਰੀ ਦੇ ਉਮੀਦਵਾਰ ਦੇ ਜਿੱਤਣ ਦੀ ਸਭ ਤੋਂ ਵੱਧ ਉਮੀਦ ਸੀ। ਇੱਕ ਉਮੀਦਵਾਰ ਸੀਨੀਅਰ ਵਕੀਲ ਦਾ ਲੜਕਾ ਸੀ, ਉਹ ਵੀ ਬਾਰ ਵਿੱਚ ਕਾਫੀ ਅਸਰ ਰਸੂਖ ਰੱਖਦਾ ਸੀ। ਤੀਜੇ ਉਮੀਦਵਾਰ ਦੀਆਂ ਕਈ ਅੰਗਲੀਆਂ ਸੰਗਲੀਆਂ ਜੱਜਾਂ ਤੇ ਸੀਨੀਅਰ ਵਕੀਲਾਂ ਨਾਲ ਜੁੜੀਆਂ ਹੋਈਆਂ ਸੀ। ਸਭ ਤੋਂ ਮਗਰੋਂ ਖੜ੍ਹੇ ਸਿਮਰਨਜੀਤ ਦਾ ਪਿਛੋਕੜ ਇੱਕ ਸਾਧਾਰਨ ਪਰਿਵਾਰ ਦਾ ਸੀ। ਹਾਂ, ਉਹਦਾ ਡੈਡੀ ਰਿਟਾਇਰਮੈਂਟ ਮਗਰੋਂ ਵਕੀਲ ਬਣਿਆ ਸੀ। ਉਹਦਾ ਡੈਡੀ ਬਾਰ ਵਿੱਚ ਵਕੀਲਾਂ ਦੇ ਮਸਲਿਆਂ ਬਾਰੇ ਜਾਂ ਜੱਜਾਂ ਦੇ ਭੈੜੇ ਰਵੱਈਏ ਬਾਰੇ ਬੇਬਾਕੀ ਅਤੇ ਜੋਸ਼ ਨਾਲ ਭਾਸ਼ਣ ਦਿੰਦਾ ਸੀ। ਉਸ ਦੇ ਡੈਡੀ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਨਿਡਰਤਾ ਨਾਲ ਕਦੇ ਕੋਈ ਨਹੀਂ ਸੀ ਬੋਲਿਆ। ਇੱਕ ਵਾਰ ਇੱਕ ਜੱਜ ਨੇ ਇੱਕ ਨੌਜਵਾਨ ਵਕੀਲ ਦੀ ਬਿਨਾਂ ਕਿਸੇ ਕਾਰਨ ਲਾਪਾ ਕਰ ਦਿੱਤੀ। ਭਰੀ ਕਚਹਿਰੀ ਵਿੱਚ ਉਸ ਨੂੰ ਸਾਰਿਆਂ ਸਾਹਮਣੇ ਬੇਇੱਜ਼ਤ ਕੀਤਾ। ਕਾਰਨ ਸਿਰਫ ਇਹ ਸੀ ਕਿ ਉਸ ਵਕੀਲ ਦੇ ਅਜਿਹੇ ਕੇਸ ਰੂਟੀਨ ਵਿੱਚ ਕਿਸੇ ਹੋਰ ਜੱਜ ਕੋਲ ਲੱਗਦੇ ਸਨ। ਇਹਨਾਂ ਵਿੱਚ ਉਸ ਨੂੰ ਸਟੇ ਮਿਲੀ ਹੋਈ ਸੀ। ਉਸ ਜੱਜ ਦੇ ਛੁੱਟੀ ਉੱਤੇ ਜਾਣ ਕਾਰਨ ਹੁਣ ਇਸ ਜੱਜ ਦੇ ਇੱਕ ਅਜਿਹਾ ਕੇਸ ਲੱਗ ਗਿਆ। ਜਦੋਂ ਇਸ ਵਕੀਲ ਦਾ ਕੇਸ ਆਇਆ ਤਾਂ ਵਕੀਲ ਨੇ ਸੰਖੇਪਤਾ ਨਾਲ ਕੇਸ ਬਾਰੇ ਦੱਸ ਕੇ ਕਵਰਡ ਮੈਟਰ ਹੋਣ ਕਾਰਨ ਸਟੇ ਲਈ ਬੇਨਤੀ ਕੀਤੀ। ਨੌਜਵਾਨ ਵਕੀਲ ਦੇ ਬੇਨਤੀ ਕਰਨ ਦੀ ਦੇਰ ਸੀ ਕਿ ਜੱਜ ਤੈਸ਼ ਵਿੱਚ ਬੋਲਿਆ, "ਉਹ ਤੂੰ ਕੌਣ ਆ ਮੇਰੇ ਕੋਲੋਂ ਸਟੇ ਮੰਗਣ ਵਾਲਾ? ਠੀਕ ਹੈ, ਕਵਰਡ ਮੈਟਰ ਹੈ, ਪਰ ਮੈਂ ਦੇਖਣਾ ਕਿ ਸਟੇ ਦੇਣੀ ਹੈ ਕਿ ਨਹੀਂ। ਇਹ ਮਾਲੀ ਬੈਕਡੋਰ ਰਾਹੀਂ ਆਉਂਦੇ ਨੇ, ਕੀ ਹੱਕ ਹੈ ਇਹਨਾਂ ਦਾ ਪੱਕੇ ਹੋਣ ਦਾ?" ਜੱਜ ਇੰਨਾ ਗੁੱਸੇ ਵਿੱਚ ਬੋਲ ਰਿਹਾ ਸੀ ਕਿ ਉਹਦਾ ਮੂੰਹ ਲਾਲ ਸੁਰਖ ਹੋ ਗਿਆ। ਸਾਰੀ ਕੋਰਟ ਰੂਮ ਵਿੱਚ ਸੁੰਨ ਪਸਰੀ ਹੋਈ ਸੀ। ਨਵੇਂ ਨੌਜਵਾਨ ਵਕੀਲ ਦੀ ਹੋ ਰਹੀ ਬੇਇੱਜ਼ਤੀ ਬਾਰੇ ਸੀਨੀਅਰ ਵਕੀਲ ਵੀ ਨਹੀਂ ਬੋਲ ਰਹੇ ਸਨ। ਫਿਰ ਜੱਜ ਨੇ ਵਕੀਲ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਅੱਗੋਂ ਤੇਰਾ ਇਹੋ ਰਵੱਈਆ ਰਿਹਾ ਤਾਂ ਤੇਰੇ ਉੱਤੇ ਕੰਟੈਂਪਟ ਕੀਤੀ ਜਾਵੇਗੀ। ਸਿਮਰਨਜੀਤ ਦੇ ਡੈਡੀ ਨੇ ਜੱਜਾਂ ਦੇ ਰਵੱਈਏ ਬਾਰੇ ਬਾਰ ਐਸੋਸੀਏਸ਼ਨ ਦੀ ਜਨਰਲ ਹਾਊਸ ਦੀ ਮੀਟਿੰਗ ਵਿੱਚ ਇਸ ਘਟਨਾ ਬਾਰੇ ਦੱਸਦਿਆਂ ਕਿਹਾ, ਇੱਕ ਦਿਨ ਮੈਂ ਜਸਟਿਸ ਰਾਮਚੰਦ ਦੀ ਕੋਰਟ ਵਿੱਚ ਬੈਠਾ ਸਾਂ ਤਾਂ ਇੱਕ ਨੌਜਵਾਨ ਵਕੀਲ ਨੇ ਇੱਕ ਮਾਲੀ ਦੇ ਕੇਸ ਬਾਰੇ ਕਵਰਡ ਮੈਟਰ ਹੋਣ ਕਾਰਨ ਸਟੇ ਮੰਗੀ ਤਾਂ ਜਸਟਿਸ ਰਾਮਚੰਦ ਭੜਕ ਪਿਆ। ਕਹਿੰਦਾ, ਤੂੰ ਕੌਣ ਹੈ ਸਟੇ ਮੰਗਣ ਵਾਲਾ? ਇਹ ਮਾਲੀ ਬੈਕਡੋਰ ਰਾਹੀਂ ਆਉਂਦੇ ਹਨ, ਤੇਰੀ ਹਿੰਮਤ ਕਿਵੇਂ ਪਈ ਮੇਰੇ ਕੋਲੋਂ ਸਟੇ ਮੰਗਣ ਦੀ? ਮੈਂ ਜਸਟਿਸ ਰਾਮਚੰਦਰ ਨੂੰ ਕਹਿੰਦਾ ਹਾਂ ਕਿ ਸੁਣ ਜਸਟਿਸ ਰਾਮਚੰਦ, ਬੈਕਡੋਰ ਤੋਂ ਮਾਲੀ ਨਹੀਂ ਆਉਂਦੇ, ਬੈਕਡੋਰ ਤੋਂ ਤੁਸੀਂ ਜੱਜ ਆਉਂਦੇ ਹੋ ਵਜ਼ੀਰਾਂ ਮੁੱਖ ਮੰਤਰੀਆਂ ਦੀਆਂ ਸਿਫਾਰਸ਼ਾਂ ਨਾਲ। ਦੱਸੋ ਤੁਹਾਨੂੰ ਜੱਜਾਂ ਨੂੰ ਨਿਯੁਕਤ ਕਰਨ ਲਈ ਕਦੇ ਐਡਵਰਟਾਈਜ਼ਮੈਂਟ ਨਿਕਲਦੀ ਹੈ ਅਖਬਾਰਾਂ ਵਿੱਚ? ਕਿਸ ਆਧਾਰ ਉੱਤੇ ਤੁਸੀਂ ਨਿਯੁਕਤ ਹੁੰਦੇ ਹੋ? ਸੋ ਜਸਟਿਸ ਰਾਮਚੰਦ ਜੀ ਸੁਣੋ, ਮਾਲੀ ਵਿਚਾਰੇ ਬੈਕਡੋਰ ਰਾਹੀਂ ਨਹੀਂ ਆਉਂਦੇ, ਇਹ ਵਿਚਾਰੇ ਡੇਲੀ ਵੇਜਸ ਉੱਤੇ ਲੱਗੇ ਹੁੰਦੇ ਹਨ। ਇਹਨਾਂ ਨੂੰ ਕੋਈ ਛੁੱਟੀ ਨਹੀਂ ਮਿਲਦੀ। ਜੇ ਛੁੱਟੀ ਉੱਤੇ ਜਾਣ ਤਾਂ ਇਹਨਾਂ ਦੇ ਪੈਸੇ ਕੱਟੇ ਜਾਂਦੇ ਨੇ। ਇਹਨਾਂ ਗਰੀਬ ਵਿਚਾਰਿਆਂ ਨੂੰ ਤੁਸੀਂ ਟਿੱਚਰਾਂ ਕਰਦੇ ਹੋ। ਵਕੀਲ ਉੱਤੇ ਤੁਸੀਂ ਕੰਟੈਂਪਟ ਕਰਨ ਨੂੰ ਕਹਿੰਦੇ ਸੀ। ਜੱਜ ਸਾਹਿਬ, ਕੰਟੈਂਪਟ ਸਟੇ ਮੰਗਣ ਨਾਲ ਨਹੀਂ ਹੁੰਦੀ। ਕੰਟੈਂਪਟ ਹੁੰਦੀ ਹੈ ਕਿਸੇ ਕੋਰਟ ਦੇ ਫੈਸਲੇ ਨੂੰ ਅਧਿਕਾਰੀਆਂ ਵੱਲੋਂ ਲਾਗੂ ਨਾ ਕਰਨਾ। ਹਾਂ, ਜੇ ਕੰਟੈਂਪਟ ਕਰਨ ਦਾ ਇੰਨਾ ਹੀ ਚਾਅ ਹੈ ਤਾਂ ਮੇਰੀ ਕੰਟੈਂਪਟ ਕਰੋ, ਮੈਂ ਤੁਹਾਡਾ ਨਾਂ ਲੈ ਕੇ ਬੋਲ ਰਿਹਾ। ਸਿਮਰਨਜੀਤ ਦੇ ਡੈਡੀ ਦੇ ਬੋਲਣ ਵੇਲੇ ਵਾਰ-ਵਾਰ ਜਨਰਲ ਹਾਊਸ ਤਾੜੀਆਂ ਮਾਰ ਰਿਹਾ ਸੀ। ਜਦੋਂ ਮੀਟਿੰਗ ਖਤਮ ਹੋਈ ਤਾਂ ਵੀਹ ਪੱਚੀ ਵਕੀਲਾਂ ਨੇ ਸਿਮਰਨਜੀਤ ਦੇ ਡੈਡੀ ਨੂੰ ਘੇਰ ਲਿਆ ਤੇ ਕਹਿਣ ਲੱਗੇ, ਦੇਵ ਜੀ, ਤੁਹਾਨੂੰ ਜੱਜ ਦਾ ਨਾਂ ਨਹੀਂ ਸੀ ਲੈਣਾ ਚਾਹੀਦਾ। ਕੋਈ ਅੱਜ ਪਹਿਲੀ ਵਾਰ ਜੱਜ ਦਾ ਨਾਂ ਲੈ ਕੇ ਬੋਲਿਆ ਬਾਰ ਵਿੱਚ, ਤੁਹਾਡੀ ਕੰਟੈਂਪਟ ਹੋ ਸਕਦੀ ਹੈ। ਦੇਵ ਬੋਲਿਆ, ਆ ਕਿਉਂ ਯਾਰ ਐਵੇਂ ਡਰੀ ਜਾਂਦੇ ਹੋ? ਕੀ ਕਰੂਗਾ ਰਾਮਚੰਦ, ਦੇਖ ਲੂੰਗਾ ਮੈਂ ਇਹਨੂੰ, ਵੀਹ ਦੇਖੇ ਨੇ ਇਹਦੇ ਵਰਗੇ ਵੀ। ਬਾਰ ਵਿੱਚ ਸਿਮਰਨਜੀਤ ਦੇ ਡੈਡੀ ਦੀ ਦਲੇਰੀ ਤੇ ਬੇਬਾਕੀ ਦਾ ਅਸਰ ਸਿਮਰਨਜੀਤ ਦੀ ਚੋਣ ਲਈ ਚੰਗਾ ਅਸਰ ਪਾ ਰਿਹਾ ਸੀ। ਭਾਵੇਂ ਸੈਕਟਰੀ ਦੇ ਉਮੀਦਵਾਰ ਮਨਮੋਹਨ ਸਿੰਘ ਦਾ ਪਲੜਾ ਉੱਤੇ ਸੀ, ਪਰ ਉਹਦਾ ਸਾਰਾ ਪਰਿਵਾਰ ਸਣੇ ਜੱਜ, ਚਾਚਾ, ਭੂਆ ਜੱਜ ਅਤੇ ਸਾਰਾ ਟੱਬਰ ਫਿਕਰਾਂ ਵਿੱਚ ਪਿਆ ਹੋਇਆ ਸੀ। ਕਈ ਵਕੀਲਾਂ ਰਾਹੀਂ ਸਿਮਰਨਜੀਤ ਨੂੰ ਚੋਣ ਵਿੱਚੋਂ ਬੈਠਣ ਲਈ ਕਿਹਾ ਗਿਆ। ਸਾਰਿਆਂ ਨੂੰ ਫਿਕਰ ਲੱਗਿਆ ਹੋਇਆ ਸੀ ਕਿ ਹੁਣ ਮਨਮੋਹਨ ਦਾ ਜਿੱਤਣਾ ਮੁਸ਼ਕਲ ਹੈ। ਸੀਨੀਅਰ ਵਕੀਲ ਜਿਸ ਦਾ ਲੜਕਾ ਚੋਣ ਲੜ ਰਿਹਾ ਸੀ, ਉਹ ਅਤੇ ਸਿਮਰਨਜੀਤ ਹੋਰਾਂ ਦਾ ਬਾਰ ਵਿੱਚ ਇੱਕੋ ਰੂਮ ਸੀ। ਉਹ ਇੱਕੋ ਰੂਮ ਹੋਣ ਦਾ ਵਾਸਤਾ ਪਾ ਰਿਹਾ ਸੀ, ਪਰ ਸਿਮਰਨਜੀਤ ਨਹੀਂ ਸੀ ਮੰਨ ਰਿਹਾ। ਉਹ ਆਪਣੇ ਲੜਕੇ ਤੇ ਸਿਮਰਨਜੀਤ ਨੂੰ ਆਪਣੇ ਪੁੱਤਰ ਮੰਨ ਰਿਹਾ ਸੀ। ਸਿਮਰਨਜੀਤ ਨੇ ਕਿਹਾ ਕਿ ਜੇ ਅਜਿਹੀ ਗੱਲ ਹੈ ਤਾਂ ਆਪਣੇ ਦੋਵੇਂ ਪੁੱਤਰਾਂ ਦੀ ਪਰਚੀ ਪਾ ਲਓ, ਜਿਹਦੀ ਲਾਟਰੀ ਨਿਕਲ ਆਈ ਉਹ ਚੋਣ ਲੜ ਲਵੇ ਤੇ ਦੂਜਾ ਬੈਠ ਜਾਵੇ। ਪਰ ਉਹ ਸੀਨੀਅਰ ਵਕੀਲ ਨਾ ਮੰਨਿਆ, ਕਿਉਂਕਿ ਉਹ ਆਪਣੇ ਹੀ ਪੁੱਤਰ ਨੂੰ ਚੋਣ ਲੜਾਉਣਾ ਚਾਹੁੰਦਾ ਸੀ। ਹੁਣ ਚੋਣਾਂ ਸਿਖਰਾਂ ਉੱਤੇ ਸੀ। ਸਾਰੇ ਖੂਬ ਪ੍ਰਚਾਰ ਕਰ ਰਹੇ ਸਨ। ਸਿਮਰਨਜੀਤ ਨਾਲ ਪੰਜਾਹ ਸੱਠ ਵਕੀਲ ਦਿਨ ਰਾਤ ਫਿਰ ਰਹੇ ਸਨ। ਜਗਦੀਪ ਦਾ ਵਕੀਲ ਭਤੀਜਾ ਸ਼ਿਵਨਾਥ ਹੁਣ ਸਿਮਰਨਜੀਤ ਦੀ ਗੱਡੀ ਚਲਾ ਰਿਹਾ ਸੀ। ਉਹ ਸਮਝੋ ਚੌਵੀ ਘੰਟੇ ਸਿਮਰਨਜੀਤ ਦੇ ਨਾਲ ਰਹਿੰਦਾ ਸੀ। ਉਹ ਰਾਤ ਦੇ ਬਾਰਾਂ ਇੱਕ ਵਜੇ ਤੱਕ ਵੀ ਗੱਡੀ ਚਲਾਉਂਦਾ ਰਹਿੰਦਾ ਸੀ, ਪਰ ਥੱਕਦਾ ਨਹੀਂ ਸੀ। ਸ਼ਿਵਨਾਥ ਬਹੁਤ ਹੀ ਵਫਾਦਾਰੀ ਨਾਲ ਰਹਿੰਦਾ ਸੀ। ਉਂਝ ਵੀ ਉਹ ਲੱਠਮਾਰ ਸੀ, ਸੁਹਿਰਦ ਬੜਾ ਸੀ। ਪਰ ਇੱਕ ਗੱਲ ਜਿਹੜੀ ਸਿਮਰਨਜੀਤ ਦੀ ਸੈਕਟਰੀ ਦੇ ਹੋਰ ਉਮੀਦਵਾਰਾਂ ਤੋਂ ਵੱਖਰੀ ਸੀ, ਉਹ ਸੀ ਸਿਮਰਨਜੀਤ ਦਾ ਵਕੀਲਾਂ ਨੂੰ ਸ਼ਰਾਬ ਦੀਆਂ ਪਾਰਟੀਆਂ ਨਾ ਕਰਨਾ। ਕਈ ਸੀਨੀਅਰ ਵਕੀਲਾਂ ਨੇ ਸਿਮਰਨਜੀਤ ਦੇ ਡੈਡੀ ਨੂੰ ਕਿਹਾ ਕਿ ਉਹ ਸਿਮਰਨਜੀਤ ਦੀ ਚੋਣ ਲਈ ਜਿੰਨੀਆਂ ਕਹੋ ਵਕੀਲਾਂ ਨੂੰ ਪਾਰਟੀਆਂ ਕਰ ਦਿੰਦੇ ਨੇ, ਪਰ ਸਿਮਰਨਜੀਤ ਅਤੇ ਉਹਦਾ ਡੈਡੀ ਨਹੀਂ ਮੰਨੇ। ਕਈ ਵਿਰੋਧੀ ਕਹਿਣ ਲੱਗੇ ਕਿ ਦੇਖੋ, ਜਿਹੜੇ ਇਹ ਹੁਣ ਵਕੀਲਾਂ ਨੂੰ ਸ਼ਰਾਬ ਨਹੀਂ ਪੁੱਛਦੇ, ਇਹਨਾਂ ਨੇ ਜਿੱਤਣ ਮਗਰੋਂ ਵੀ ਪਾਰਟੀ ਨਹੀਂ ਕਰਨੀ। ਬਾਰ ਵਿੱਚ ਇਹ ਪਿਰਤ ਸੀ ਕਿ ਜਿੱਤੇ ਹੋਏ ਪ੍ਰਧਾਨ, ਵਾਈਸ ਪ੍ਰਧਾਨ ਤੇ ਸੈਕਟਰੀ ਬਾਰ ਦੇ ਸਾਰੇ ਵਕੀਲਾਂ ਨੂੰ ਵੱਡੇ ਪੱਧਰ ਉੱਤੇ ਪਾਰਟੀ ਕਰਦੇ ਸਨ, ਜਿਸ ਵਿੱਚ ਵਕੀਲਾਂ ਤੋਂ ਇਲਾਵਾ ਵਕੀਲਾਂ ਦੇ ਦੋਸਤ, ਮਿੱਤਰ, ਮੁਨਸ਼ੀ, ਗੁਆਂਢੀ ਅਤੇ ਰਿਸ਼ਤੇਦਾਰ ਵੀ ਨਾਲ ਆ ਜਾਂਦੇ ਸਨ। ਪਾਰਟੀ ਵਿੱਚ ਇੰਨਾ ਇਕੱਠ ਹੋ ਜਾਂਦਾ ਸੀ ਕਿ ਪੈਰ ਰੱਖਣ ਨੂੰ ਥਾਂ ਨਹੀਂ ਸੀ ਹੁੰਦੀ। ਕਈ ਵਾਰ ਸ਼ਰਾਬ ਦੇ ਸਟਾਲ ਉੱਤੇ ਧੱਕਾ ਵੱਜਦਾ ਹੁੰਦਾ। ਕਈ ਪਾਰਟੀਆਂ ਵਿੱਚ ਸਰਵਿਸ ਬਹੁਤ ਪੂਅਰ ਹੁੰਦੀ, ਨਾ ਅਗਲੇ ਨੂੰ ਮੇਜ਼ ਉੱਤੇ ਸ਼ਰਾਬ ਮਿਲਦੀ ਤੇ ਨਾ ਸਟਾਲ ਉੱਤੇ, ਕਿਉਂਕਿ ਸਟਾਲ ਉੱਤੇ ਧੱਕੇ ਉੱਤੇ ਧੱਕਾ ਵੱਜਦਾ ਹੁੰਦਾ। ਵਕੀਲ ਸਨੈਕਸ ਲੈਣ ਲਈ ਪਿੱਛੇ ਹਲਵਾਈਆਂ ਦੀਆਂ ਕੜਾਹੀਆਂ ਤੱਕ ਅੱਪੜ ਜਾਂਦੇ। ਪਰ ਸਿਮਰਨਜੀਤ ਅਤੇ ਸਿਮਰਨਜੀਤ ਦੇ ਸਾਥੀ ਲੇਟ ਕੱਢਣਾ ਚਾਹੁੰਦੇ ਸਨ। ਆਮ ਤੌਰ ਤੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਤੇ ਸੈਕਟਰੀ ਦੇ ਉਮੀਦਵਾਰ ਦੀਵਾਲੀ ਦੇ ਲਾਗੇ ਚਾਗੇ ਚੋਣ ਪ੍ਰਚਾਰ ਅਤੇ ਪਾਰਟੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਸਨ। ਹੋਟਲ, ਕਲੱਬ ਬੁੱਕ ਕਰਾਏ ਜਾਂਦੇ ਸਨ। ਪਾਰਟੀਆਂ ਸਵੇਰ ਤੋਂ ਰਾਤ ਤੱਕ ਚੱਲਦੀਆਂ ਰਹਿੰਦੀਆਂ। ਕਈ ਦੱਸਦੇ ਸਨ ਕਿ ਕਈ ਵਕੀਲ ਸਵੇਰ ਤੋਂ ਹੋਟਲਾਂ ਵਿੱਚ ਆ ਬੈਠਦੇ ਸਨ ਤੇ ਦੁਪਹਿਰ ਤੱਕ ਸ਼ਰਾਬ ਪੀ ਜਾਂਦੇ ਸਨ ਅਤੇ ਮੱਛੀ ਤੇ ਚਿਕਨ ਦੇ ਸਨੈਕਸ ਖਾਈ ਜਾਂਦੇ ਸਨ। ਕਈਆਂ ਦਾ ਹਾਲ ਇਹ ਸੀ ਕਿ ਜਿਹੜਾ ਦੁਪਹਿਰ ਤੱਕ ਕਲੱਬ ਵਿੱਚ ਬੈਠਾ ਸ਼ਰਾਬ ਪੀ ਜਾਂਦਾ, ਉਹ ਸ਼ਾਮ ਦੇ ਸੱਤ ਅੱਠ ਵਜੇ ਫੇਰ ਆ ਜਾਂਦਾ।
ਇਹ ਹਾਲ ਸੀ ਉਮੀਦਵਾਰਾਂ ਤੇ ਵਕੀਲਾਂ ਦਾ। ਇਸ ਵਰਤਾਰੇ ਵਿੱਚ ਸਿਮਰਨਜੀਤ ਲਿਪਤ ਨਹੀਂ ਹੋਣਾ ਚਾਹੁੰਦਾ ਸੀ। ਉਹ ਆਪਣੇ ਪਰਿਵਾਰ ਦੀਆਂ ਸਿੱਖਿਆਵਾਂ ਉੱਤੇ ਪੂਰੀ ਤਰ੍ਹਾਂ ਡਟਿਆ ਹੋਇਆ ਸੀ। ਹਾਈ ਕੋਰਟ ਦੇ ਬਾਰ ਰੂਮ ਦੀ ਵੱਡੀ ਬਿਲਡਿੰਗ ਵਿੱਚ ਖੂਬ ਸ਼ੋਰ ਮਚਿਆ ਹੁੰਦਾ। ਕਦੇ ਪ੍ਰਧਾਨ ਤੇ ਕਦੇ ਵਾਈਸ ਪ੍ਰਧਾਨ ਤੇ ਕਦੇ ਸੈਕਟਰੀ ਦੇ ਉਮੀਦਵਾਰ ਬਾਰ ਵਿੱਚ ਆਪਣੇ ਹਮਾਇਤੀਆਂ ਦਾ ਲਾਮ ਲਸ਼ਕਰ ਲੈ ਕੇ ਪ੍ਰਚਾਰ ਕਰਦੇ। ਮਹੀਨਾ ਖੂਬ ਰੌਣਕ ਲੱਗੀ ਰਹਿੰਦੀ। ਸਿਮਰਨਜੀਤ ਦੇ ਕਈ ਮਿੱਤਰ ਵਕੀਲ ਸਿਮਰਨਜੀਤ ਤੋਂ ਮਾਫੀ ਮੰਗ ਰਹੇ ਸਨ ਕਿ ਯਾਰ, ਹੁਣ ਮਨਮੋਹਨ ਸਿੰਘ ਨਾਲ ਤੁਰੇ ਹੋਏ ਹਾਂ, ਹੁਣ ਚੰਗਾ ਨਹੀਂ ਲੱਗਦਾ ਕਿ ਉਹ ਉਹਦੇ ਨਾਲ ਤੁਰਨ। ਉਹ ਲੇਟ ਚੋਣ ਵਿੱਚ ਆਉਣ ਦਾ ਉਹਦਾ ਕਸੂਰ ਕੱਢ ਰਹੇ ਸਨ। ਚੋਣ ਦਾ ਦਿਨ ਆਇਆ, ਸਾਰਿਆਂ ਨੇ ਕਨਾਤਾਂ ਤਾਣ ਕੇ ਆਪਣੇ ਆਪਣੇ ਬੂਥ ਲਾਏ ਹੋਏ ਸਨ। ਸਿਮਰਨਜੀਤ ਨੇ ਆਪਣਾ ਬੂਥ ਲਾਇਆ ਹੋਇਆ ਸੀ ਅਤੇ ਉਸ ਦੇ ਹਮਾਇਤੀ ਵਕੀਲਾਂ ਨੂੰ ਪਰਚੀਆਂ ਕੱਟ-ਕੱਟ ਕੇ ਦੇ ਰਹੇ ਸਨ। ਵਕੀਲਾਂ ਲਈ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ ਸੀ। ਸਾਰਾ ਕੰਮ ਉਹਦੇ ਸਾਥੀ ਕਰ ਰਹੇ ਸਨ। ਸਿਮਰਨਜੀਤ ਅਤੇ ਉਹਦੇ ਡੈਡੀ ਨੂੰ ਕੋਈ ਫਿਕਰ ਨਹੀਂ ਸੀ। ਹਾਂ, ਸਿਮਰਨਜੀਤ ਦਾ ਸਾਰਾ ਪਰਿਵਾਰ ਕੰਮ ਕਰਨ ਵਿੱਚ ਲੱਗਿਆ ਹੋਇਆ ਸੀ। ਸਿਮਰਨਜੀਤ ਦਾ ਵੱਡਾ ਭਰਾ ਹਰਸ਼ਰਨ ਅਤੇ ਸਿਮਰਨਜੀਤ ਦਾ ਜਿਗਰੀ ਦੋਸਤ ਮੋਹਨਜੀਤ ਅਤੇ ਕੁਝ ਗਰੀਬੀ ਰਿਸ਼ਤੇਦਾਰ ਜਾਨ ਹੂਲ ਕੇ ਕੰਮ ਕਰ ਰਹੇ ਸਨ। ਵੋਟਾਂ ਦੀ ਗਿਣਤੀ ਸ਼ੁਰੂ ਹੋਈ। ਰਾਤ ਦੇ ਨੌਂ ਵਜੇ ਸੈਕਟਰੀ ਦਾ ਰਿਜ਼ਲਟ ਆਇਆ। ਮਨਮੋਹਨ ਸਿਮਰਨਜੋਤ ਤੋਂ ਸੌ ਵੋਟਾਂ ਨਾਲ ਜਿੱਤ ਗਿਆ। ਜਿਹੜੇ ਦੂਜੇ ਦੋ ਹੋਰ ਚੋਣ ਲੜ ਰਹੇ ਸਨ, ਉਹ ਸਿਮਰਨਜੀਤ ਤੋਂ ਬਹੁਤ ਪਿੱਛੇ ਸਨ। ਕੁੱਲ ਦੋ ਹਜ਼ਾਰ ਵੋਟਾਂ ਪਈਆਂ ਸਨ। ਮਨਮੋਹਨ ਨੂੰ ਅੱਠ ਸੌ, ਸਿਮਰਨਜੀਤ ਨੂੰ ਸੱਤ ਸੌ ਤੇ ਦੂਜੇ ਦੋਹਾਂ ਨੂੰ ਸਾਢੇ ਤਿੰਨ ਸੌ ਅਤੇ ਡੇਢ ਸੌ। ਸਾਰੀ ਬਾਰ ਹੈਰਾਨ ਸੀ ਕਿ ਸਿਰਫ ਇੱਕ ਮਹੀਨਾ ਪਹਿਲਾਂ ਚੋਣ ਲੜ ਕੇ ਸਿਮਰਨਜੀਤ ਇੰਨੀਆਂ ਵੋਟਾਂ ਲੈ ਗਿਆ ਹੈ। ਮਨਮੋਹਨ ਦੇ ਸਹੁਰਾ ਜੱਜ, ਚਾਚਾ ਤੇ ਭੂਆ ਜੱਜ ਸੱਚੇ ਸਨ, ਜਿਹੜੇ ਸਿਮਰਨਜੀਤ ਦੇ ਖੜੇ ਹੋਣਾ ਫਿਕਰਾਂ ਨਾਲ ਲੱਦੇ ਹੋਏ ਸਨ। ਬਾਰ ਵਿੱਚ ਬੈਠੇ ਵਕੀਲ ਸਕਰੀਨ ਰਾਹੀਂ ਗਿਣਤੀ ਦੇਖ ਰਹੇ ਸਨ। ਜਿਉਂ ਹੀ ਰਿਜ਼ਲਟ ਆਇਆ, ਸਿਮਰਨਜੀਤ ਨੇ ਉੱਠ ਕੇ ਬੜੇ ਹੀ ਤਪਾਕ ਨਾਲ ਮਨਮੋਹਨ ਅਤੇ ਉਸਦੇ ਹਮਾਇਤੀ ਵਕੀਲਾਂ ਨੂੰ ਮੁਬਾਰਕਬਾਦ ਦਿੱਤੀ। ਫੋਨ ਕਰਕੇ ਜਸਟਿਸ ਅਤੇ ਸੀਨੀਅਰ ਚਾਚਾ ਵਕੀਲ ਨੂੰ ਮੁਬਾਰਕਬਾਦ ਦਿੱਤੀ। ਸਿਮਰਨਜੀਤ ਦਾ ਖਲੂਸ ਦੇਖ ਮਨਮੋਹਨ ਦਾ ਸਾਰਾ ਪਰਿਵਾਰ ਬਹੁਤ ਖੁਸ਼ ਸੀ। ਦੂਜੇ ਦਿਨ ਬਾਰ ਵਿੱਚ ਮਨਮੋਹਨ ਦੇ ਜਿੱਤਣ ਦੀ ਖੁਸ਼ੀ ਵਿੱਚ ਮਨਮੋਹਨ ਨਾਲ ਹੋ ਕੇ ਸਿਮਰਨਜੀਤ ਲੱਡੂ ਵੰਡ ਰਿਹਾ ਸੀ। ਸਾਰੀ ਬਾਰ ਸਿਮਰਨਜੀਤ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋ ਰਹੀ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।